ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਲਓ ਜੀ, ਅੱਜ ਆਪਣੇ ਕੋਲ ਇੱਕ ਕਾਮੇਡੀ ਬੁਆਏ ਦੀ ਫੇਰ ਵੀਡੀਓ ਆ ਗਈ ਹੈ ਤੇ ਪਹਿਲੇ ਦੇਖਦੇ ਹਾਂ, ਫਿਰ ਇੱਥੇ ਕਰਦੇ ਹਾਂ ਗੱਲਬਾਤ।
ਕਲਾ ਦੇ ਵਿੱਚ ਰੱਖੇ।
ਅੱਛਾ, ਮੈਂ ਇੱਕ ਨਾ ਗੱਲ ਕਰਨਾ ਚਾਹੁੰਦਾ ਵਾਂ ਕਿ ਯਾਰ ਬੰਦਾ ਨਾ ਆਫਰੀਨ ਹੈ, ਠੀਕ ਹੈ, ਇਹਦੇ ਬਾਰੇ 'ਚ ਤੁਹਾਡੇ ਕੀ ਕਮੈਂਟਸ ਹੋਣਗੇ ਕਾਮੇਡੀ ਬੁਆਏ ਦੇ ਬਾਰੇ 'ਚ?
ਕਾਮੇਡੀ ਬੁਆਏ, ਇੱਕ ਤੇ ਇਹ ਹੈ ਕਿ ਔਨ the spot ਉਸ ਬਾਰੇ ਗੱਲ ਕਰਨਾ। ਅੱਛਾ, ਇੱਕ ਤੁਹਾਨੂੰ ਰੀਲ ਵੇਖ ਕੇ ਤੇ ਹਾਸਾ ਆਂਦਾ, ਰੀਲ ਵੇਖ ਕੇ ਭਾਵੇਂ ਤੁਹਾਨੂੰ ਨਾ ਹਾਸਾ ਆਏ, ਸਿੱਧੀ ਸਾਫ਼ ਇਹਦੀ ਗੱਲ ਸੁਣ ਕੇ ਬਹੁਤਾ ਹਾਸਾ ਆਉਂਦਾ।
ਇਹਦੀ ਗੱਲਾਂ ਸੁਣ ਕੇ ਬਹੁਤਾ ਆਉਂਦਾ। ਬਿਲਕੁਲ ਠੀਕ ਹੈ। ਚਲੋ ਪਹਿਲੇ ਸ਼ੁਰੂ ਕਰੀਏ ਫਿਰ ਵੀਡੀਓ।
ਹਾਂਜੀ।
ਲਓ ਚੱਕੋ ਫਿਰ ਵੀਡੀਓ।
ਆਪਣੇ ਰੰਗੋ ਰੰਗ ਪ੍ਰੋਗਰਾਮ ਕੁੱਤੇ ਖਾਣੀ ਵਿੱਚ ਤੁਹਾਡਾ ਸਵਾਗਤ ਆ। ਤੇ ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਕੁਝ ਕੁ ਬੰਦਿਆਂ ਦੀ ਕਰਦੇ ਆਂ ਬੇਇੱਜ਼ਤੀ। ਚਲੋ let's go.
चलिए शुरू करते हैं।
ਹਾਂਜੀ, ਹਾਂ ਵੀ ਮੇਰੀ ਬੁਗੜੀ, ਕੀ ਕਰ ਰਹੀ ਹੈ?
ਹਾਂ,
ਓਏ ਕਾ ਵੇਖ ਲੋ ਅਮਲੀਏ ਨੂੰ। ਹਾਂ ਮੇਰੀ ਬੁਗੜੀ, ਕੀ ਕਰ ਰਹੀ ਹੈ? ਨਹੀਂ ਤੂੰ ਸਾਲਿਆ ਅੰਨਾ ਹੈਗਾ ਹੈ, ਉਹ ਥੱਲੇ ਮੂਦੀ ਪਈ ਆ। ਨਹੀਂ ਤੈਨੂੰ ਨਹੀਂ ਦਿਖਦਾ ਪਿਆ ਬੂਟ ਪਾਈ ਜਾਂਦੀ ਹੈ ਤੇਰੇ? ਉਹ ਮੈਨੂੰ ਇੱਕ ਗੱਲ ਦੱਸ ਬਈ, ਤੇਰੀ ਢੂਈ ਦਾ ਮਣਕਾ ਟੁੱਟਿਆ ਕਿ ਚੂਕਣਾ ਟੁੱਟਿਆ ਤੇਰਾ, ਜਿਹੜਾ ਤੇਥੋਂ ਆਪ ਬੂਟ ਹੀ ਨਹੀਂ ਪਾਏ ਜਾਂਦੇ?
ਕਮਾਲ ਯਾਰ,
ਹੱਦ ਹੋਈ ਪਈ ਐ ਇਹਦੀ ਵੀ। ਓਏ ਸਾਲੇ ਨੇ ਨਵੇਂ ਪਖੰਡੀ ਫੜ ਲਏ ਹੁਣ। ਮੈਨੂੰ ਲੱਗਦਾ ਇਹਨੇ ਬਾਅਦ ਚ ਐਂ ਵੀ ਕਰਿਆ ਕਰਨਾ ਵੀ ਜੰਗਲ ਪਾਣੀ ਜਾ ਕੇ ਬੁਗੜੀ ਨੂੰ ਕਹਿਣਾ, ਬੁਗੜੀ ਧੋ ਦੇ।
ਦੱਸ
ਕਿਸੇ ਬਹਾਨੇ ਤਾਂ ਨਾਤੀ ਇਹ। ਓਏ ਨਹੀਂ ਤਾਂ ਇਹਨੂੰ ਵੀਡੀਓ ਬਣਾਉਣ ਤੋਂ ਵੇਲ ਹੀ ਨਹੀਂ ਮਿਲਦੀ। ਨਾਲੇ ਬੁਗੜੀ ਆ ਤੇਰੀ ਨਾਲ ਦੀ ਦੇ ਕਿਵੇਂ ਠੰਡੇ ਪਾਣੀ ਨਾਲ ਦੰਦ ਜੇ ਬਾਹਰ ਆਏ ਪਏ ਆ। ਉਹ ਨਾਲੇ ਇਹਦਾ ਧਿਆਨ ਰੱਖੀ, ਉਹ ਜਿਹੜਾ ਤੂੰ ਸਲਵਾਰ ਦਾ ਪੈਰਾਸ਼ੂਟ ਜਿਹਾ ਬਣਾਈ ਫਿਰਦੀ ਐ, ਓਏ ਇਹਦੇ ਵਿੱਚ ਦੰਦ ਮਾਰ ਕੇ ਕਿਤੇ ਹੋਰ ਨਾ ਤੈਨੂੰ ਵਿੱਚ ਡਬੋ ਦੇ।
ਹਾਂਜੀ, ਪਾਤਾ ਫਿਰ ਲੈਂਟਰ?
ਹਾਂਜੀ।
ਹਾਂ, ਲੈਂਟਰ ਤਾਂ ਪੈਣਾ ਹੀ ਸੀ, ਕਿਉਂਕਿ ਸਾਰਾ ਦਿਨ ਬੁਗੜੀ ਦੇ ਬੂਥੇ ਤੋਂ ਕੈਮਰਾ ਤਾਂ ਪਾਸੇ ਕਰਦਾ ਨਹੀਂ ਸੀ ਹੈ। ਉਹ ਯਾਰ ਇਹਨੂੰ ਵੀ ਪਤੰਦਰ ਨੂੰ ਪਤਾ ਕਿ ਲੈਂਟਰ ਬੁਗੜੀ ਕਰਕੇ ਹੀ ਪਿਆ।
ਯਾਰ ਕਮਾਲ।
ਲੋ ਵੀ ਸਾਰਿਆਂ ਦੀ ਸਪੋਰਟ ਨਾਲ, ਬਾਬੇ ਦੀ ਕਿਰਪਾ ਨਾਲ ਆਪਣੇ ਲੈਂਟਰ ਪੈ ਗਿਆ ਵਾ।
ਮਹਾਰਾਜ ਨੇ ਸਾਡਾ ਪਾਇਆ ਘਰ।
ਹਾਂ, ਚੈੱਕ ਕਰੋ ਤੁਸੀਂ।
ਚੈੱਕ ਕਰੋ, ਹਲੇ ਤਾਂ ਪੈਣਾ ਰੈਡੀ ਹੋਣਾ ਵਾ।
ਹਲੇ ਰੈਡੀ ਹੋਣਾ, ਹਲੇ ਤਾਂ ਲੈਂਟਰ ਪਿਆ ਵਾ।
ਪਿਆ ਵਾ।
ਹਾਂ, ਹਾਲੇ ਤਾਂ ਲੈਂਟਰ ਹੀ ਪਿਆ, ਹਾਲੇ ਤਾਂ ਬੁਗੜੀ ਦਿਖਾ ਕੇ ਹੋਰ ਉੱਤੇ ਬਿਲਡਿੰਗ ਪਾਉਣੀ ਆ।
पैसा ही पैसा होगा।
ਉਹ ਯਾਰ ਇਹਨਾਂ ਦਾ ਸਿਸਟਮ ਵਧੀਆ, ਜਨਾਨੀ ਦਿਖਾਓ ਤੇ ਲੈਂਟਰ ਪਾਓ।
ਲੈਂਟਰ ਪਾਓ।
ਚਲੋ ਬੱਸ ਕਰੀਏ ਯਾਰ, ਕਿਉਂ ਤੁਸੀਂ ਇਹਨਾਂ ਦੇ ਮਗਰ ਪਏ ਹੋ ਵਿਚਾਰਿਆਂ ਦੇ? ਓ ਯਾਰ ਇਹ ਵੀ ਰੱਬ ਦੇ ਜੀਵ ਆ, ਜੀ ਲੈਣ ਦੋ ਇਹਨਾਂ ਨੂੰ।
ਤਰਸ ਆਇਆ ਯਾਰ
ਕਿਸੇ ਹੋਰ ਪਾਸੇ ਵੀ ਧਿਆਨ ਦੇ ਲਈਏ ਹੁਣ ਆਪਾਂ।
ਪਰ ਪੱਟ ਨਹੀਂ ਹੋਣਾ ਉਹਨਾਂ ਘਰੇ ਦੋ ਲੱਡੂ ਵੱਧ।
ਓਏ ਹੁਣ ਇਹ ਕੀ ਕਹਿੰਦਾ ਨਿੱਕੀ ਜੀ ਕੱਛੀ ਵਾਲਾ?
ਉਹਨਾਂ ਘਰੇ ਦੋ ਲੱਡੂ ਵੱਧ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ।
ਨਿੱਕੀ ਜਿਹੀ ਕੱਛੀ ਵਾਲਾ।
ਹਾਂ, ਸਹੀ ਤਾਂ ਕਹਿੰਦੇ ਸੀ ਉਹ। ਹੁਣ ਕੀ ਬੜਾ ਤੂੰ IPS officer ਬਣ ਗਿਆ ਹੈ? ਉਹ ਕਰਨੇ ਤੂੰ ਪਤੰਦਰਾ ਜਨਾਨਿਆਂ ਵਾਲੇ ਕੰਮ ਹੀ ਹੁੰਦੇ ਆ। ਬੰਦਾ ਨਾ ਜਨਾਨਾ ਸਾਲਾ ਵਲੈਤੀ ਕਾਰਖਾਨਾ। ਉਹ ਤੂੰ ਸਾਰਾ ਦਿਨ ਤਾਂ ਦਿਖਾਉਣੇ ਬਸ ਲੋਕਾਂ ਨੂੰ ਆਹੀ ਹੁੰਦੇ ਆ।
ਵਹਿਮ ਕਿਸੇ ਨੂੰ।
ਸ਼ਾਬਾਸ਼ ਬੇਟਾ, ਬਹੁਤ ਬੜੀਆ।
ਉਹ ਤੇਰੇ ਨਾਲੋਂ ਵੱਧ ਤੇਰੀ ਫੈਮਿਲੀ ਦਾ ਕਰੂ, ਮਾਪੇ ਹੁੰਦੇ ਸਾਡੇ ਵੇੜਿਆਂ ਦੀ ਛਾਂ ਵੇ।
ਆਹ ਦੇਖ ਲਓ, ਇਹਦੀ ਬੇਬੇ ਨੇ ਇਹਨੂੰ ਚਾਦਰ ਵਿਛਾਉਣ ਲਈ ਦਿੱਤੀ ਬੈੱਡ ਤੇ, ਤੇ ਇਹ ਪਤੰਦਰ ਬੰਨ੍ਹ ਕੇ ਨੱਚਣ ਈ ਆ ਗਿਆ।
ਓਏ ਮੇਰੇ ਰੱਬਾ!
ਤੋਬਾ।
ਬੇਬੇ ਨੇ ਚਾਦਰ ਵਿਛਾਉਣ ਨੂੰ ਦਿੱਤੀ ਤੇ ਪਾ ਕੇ ਡਾਂਸ ਨੱਚਣ ਈ ਆ ਗਿਆ। ਓਏ ਹੋਏ!
ਕਮਾਲ, ਕਮਾਲ ਹੈ ਯਾਰ।
ਓ ਯਾਰ, ਇਹ ਕੱਲਾ ਨਹੀਂ Punjab ਚ ਇੱਛਾਧਾਰੀ ਨਾਗ, ਇਹਦੇ ਨਾਲ ਦਾ ਇੱਕ ਹੋਰ ਵੀ ਆ। ਆਹ ਦੇਖੋ।
ਸਾਡੇ ਨਾਲ ਹੱਥ ਪੈ ਗਿਆ ਨਾ ਤੇ ਤੁਹਾਡੀਆਂ ਨਸਲਾਂ ਯਾਦ ਰੱਖਣਗੀਆਂ।
ਓਏ, ਦੋ ਬਦਮਾਸ਼ ਇਕੱਠੇ ਹੋ ਗਏ, ਹੁਣ ਨਹੀਂ ਬਚਦਾ Punjab. ਉਹ ਸੋਚ ਕੇ ਦੇਖੋ, ਜਿਹੜੇ ਇੰਨੀ ਗਰਮੀ 'ਚ ਇੰਨੀਆਂ ਗਰਮ ਜੈਕਟਾਂ ਪਾਈ ਫਿਰਦੇ ਆ, ਉਹ ਕਿੰਨੇ ਗਰਮ ਦਿਮਾਗ ਦੇ ਹੋਣਗੇ।
ਹਾਂ, ਫੈਸ਼ਨ ਹੈ, ਫੈਸ਼ਨ।
ਓ ਯਾਰ, ਕੁਛ ਨਹੀਂ ਹੋ ਸਕਦਾ ਇਹਨਾਂ ਦਾ ਵੀ। ਉਹ ਫੀਲਿੰਗਾਂ ਲੈਂਦੇ ਆ ਸੰਨੀ ਦਿਓਲ ਵਾਲੀਆਂ ਤੇ ਕੰਮ ਇਹਨਾਂ ਦੇ ਸੰਨੀ ਲਿਓਨ ਵਾਲੇ।
ਦੁੱਖ ਤਕਲੀਫ ਆ ਭੈਣ ਚੋਦ ਨੂੰ, ਨੰਬਰ ਆਪਦਾ ਸੈਂਡ ਕਰਕੇ ਗੱਲ ਕਰ ਸਕਦਾ, ਸਿੱਧੀ ਗੱਲ ਕਰ ਸਕਦਾ ਤੇ ਘਰੇ ਆਣ ਕੇ ਤੁਹਾਡੀ ਮਾਂ।
ਓਏ, ਇੱਕ ਇਹਨੂੰ ਦੇਖ ਲਓ, ਇਹਨੇ Punjab 'ਚ ਨਵਾਂ ਹੀ ਰੌਲਾ ਜਿਹਾ ਪਾ ਰੱਖਾ ਦੋ ਜਨਾਨੀਆਂ ਨਾਲ। ਉਹ ਨਾਲੇ ਲੋਕਾਂ ਨੂੰ ਧਮਕੀਆਂ ਦੇਈ ਜਾਂਦਾ ਤੇ ਨਾਲੇ ਕੰਬੀ ਵੀ ਜਾਂਦਾ, ਬੋਲਿਆ ਸਹੀ ਤਰ੍ਹਾਂ ਜਾਂਦਾ ਨਹੀਂ ਪਿਆ ਇਹਦੇ ਤੋਂ, ਹੈਂ। ਓ ਯਾਰ ਬੇਟਾ, ਤੁਹਾਡੇ ਤੇ ਤਰਸ ਵੀ ਆਂਦਾ, ਕੋਈ ਹੋਰ ਕੰਮ ਸਿੱਖ ਲਓ।
ਤੁਹਾਡੇ ਤੇ ਤਰਸ ਵੀ ਆਉਂਦਾ ਬੇਟਾ, ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ।
ਓਏ ਪਤੰਦਰਾ, ਤੇਰੇ ਨਾਲੋਂ ਵਧੀਆ ਧਮਕੀ ਤਾਂ ਸੋਨੂ ਸੀਤੋ ਦੇ ਦਿੰਦਾ। ਉਹ ਬੰਦੇ ਨੂੰ ਸੁਣ ਕੇ ਕੰਬਾ ਜਿਹਾ ਛਿੜ ਜਾਂਦਾ। ਆ ਸੁਣ ਫਿਰ।
ਆਇਓ, ਕੱਲੇ ਨੂੰ ਕੱਲਾ ਵੇਖਣਾ ਆਇਓ, ਜਿੱਥੇ ਮਰਜ਼ੀ ਆ ਜਾਇਓ।
ਹਲ।
ਦੱਸ ਦਿੰਦਾ ਮੈਂ। ਨਜਾਇਜ਼ ਦੀਆਂ ਵੀਡੀਓ ਬਣਾਉਂਦੇ ਆ ਨਾ, ਕੱਲੇ ਨੂੰ ਕੱਲਾ ਆਇਓ ਮੈਦਾਨ 'ਚ।
ਕੱਲਾ ਆ ਜਾਓ।
ਨੰਬਰ 1 का कमीना है।
ਉਹ ਚੱਲ ਦਫਾ ਕਰੋ ਯਾਰ ਇਹਨੂੰ, ਇਹ ਤੋਂ ਆਪਾਂ ਕੀ ਲੈਣਾ। ਇੱਕ ਆਹ ਕੁੜੀ ਬੜੀ ਵਾਇਰਲ ਹੋਈ ਹੈ Punjab 'ਚ, ਇਹਨੂੰ ਦੇਖੀਏ।
ਕਹਿੰਦੇ ਹੁੰਦੇ ਨਾ ਕਿ ਛੋਟੇ ਕੱਪੜੇ ਪਾਓ ਤਾਂ ਜ਼ਿਆਦਾ ਰੀਲ ਚੱਲਦੀ ਹੈ, ਸੂਟ ਪਾਓ ਤਾਂ ਘੱਟ ਚੱਲਦੀ ਹੈ।
ਮੈਂ ਤੁਹਾਨੂੰ ਉਹੀ ਗੱਲ ਦੱਸਦੀ ਹਾਂ ਕਿ ਹੁਣ ਮੈਂ ਜੇ ਛੋਟੇ ਕੱਪੜਿਆਂ 'ਚ ਰੀਲ ਪਾ ਦਾਂ ਤੇ ਬਹੁਤ ਵਿਊ ਆਣਗੇ ਤੇ
छी छी छी, आंखें देखो, नीयत में खोट साफ नजर आता है, हवस से भरी हुई।
ਉਹੀ ਬੰਦੇ ਕਮੈਂਟ ਕਰਨਗੇ ਕਿ ਤੂੰ ਸੂਟ ਪਾਇਆ ਕਰ ਤੇ ਤੈਨੂੰ ਸ਼ਰਮ ਨਹੀਂ ਆਉਂਦੀ, ਇਹ ਵੋ। ਤੇ ਜੇ ਮੈਂ ਉਹੀ ਰੀਲ ਮੈਂ ਸੂਟ 'ਚ ਪਾ ਦਾਂ ਤੇ ਉਹਦੇ ਤੇ ਵਿਊ ਨਹੀਂ ਆਉਣੇ।
दिमाग खराब हो जाएगा। मैं अम्मा बहन पे आ जाऊंगा, मैं इनकी अम्मा बहन पे।
ਆਹ ਦੇਖ ਲਓ, ਭੈਣ ਦੀ ਛਿੱਕੀ ਵਿਊ ਨਾ ਹੋ।
ਇਹ ਚੀਜ਼ ਗਲਤ ਹੈ ਕਿ ਯਾਰ ਵਿਊ ਦੀ ਖਾਤਰ ਤੁਸੀਂ ਹੁਣ ਆਪਣਾ ਛੋਟੇ ਜਿਹੇ ਕੱਪੜਿਆਂ 'ਚ ਨਾ ਠੀਕ ਹੈ ਯਾਰ, ਤੁਸੀਂ ਵੀਡੀਓ ਬਣਾਓ, ਇਹ ਨਹੀਂ ਕਹਿੰਦੇ ਅਸੀਂ ਵੀਡੀਓ ਬਣਾਓ, ਬਟ ਇਹ ਵੇ ਕਿ ਤਮੀਜ਼ ਦੇ ਦਾਇਰੇ 'ਚ ਰਹਿ ਕੇ।
ਬੇਇੱਜ਼ਤੀ ਦਾ ਤੁਹਾਨੂੰ ਆਪ ਹੀ ਬਿਲਕੁਲ, ਇੱਜ਼ਤ ਵੀ ਕੋਈ ਚੀਜ਼ ਹੁੰਦੀ ਹੈ।
ਬਿਲਕੁਲ ਠੀਕ ਹੈ। ਹੁਣ ਇਹ ਤੇ ਨਹੀਂ ਕਿ ਵਿਊ ਦੇ ਚੱਕਰਾਂ ਦੇ ਵਿੱਚ ਉੱਕਾ ਹੀ ਅੱਲਾ ਮਲੰਗ ਬਣ ਜਾਓ, ਠੀਕ ਹੈ।
ਹੋ ਗਏ ਜਿਵੇਂ ਕਿ ਸਾਹੀ ਹੋ ਗਏ, ਬਸ ਆਉਣੇ ਹੀ ਚਾਹੀਦੇ ਆ।
ਓ ਯਾਰ, ਹੱਦ ਹੋਈ ਪਈ ਐ। ਉਹ ਇੱਜ਼ਤ ਨਾਲ ਕੋਈ ਮਤਲਬ ਹੀ ਨਹੀਂ, ਬਸ ਵਿਊ ਹੋਣੇ ਚਾਹੀਦੇ ਆ, ਉਹਦੇ ਲਈ ਭਾਵੇਂ ਨੰਗਾ ਹੀ ਕਿਉਂ ਨਾ ਹੋਣਾ ਪਵੇ।
अरे बाप रे, ये तो धोती खोल रहा है।
ਓਏ ਬੀਬਾ, ਜੇ ਤੈਨੂੰ ਇੰਨਾ ਹੀ ਸ਼ੌਂਕ ਆ ਨਾ ਫੇਮਸ ਹੋਣ ਦਾ, ਕਰ ਲਾ ਫਿਰ ਕੰਟੈਕਟ ਕੁੱਲੜ ਪੀਜੇ ਵਾਲਿਆਂ ਨਾਲ, ਲੈ ਲਾ ਕੋਈ ਟਿਪਸ ਕਿਵੇਂ ਫੇਮਸ ਹੋਣਾ, ਵਾਇਰਲ ਹੋਣਾ।
शुरू करते हैं।
ਆਹ ਦੇਖ ਲਓ, ਸ਼ਕਲਾਂ ਅੰਬ ਚੂਸੇ ਵਾਲੀਆਂ ਤੇ ਫੀਲਿੰਗਾਂ ਲੈਣੀਆਂ ਮੂਸੇ ਵਾਲੀਆਂ। ਓਏ ਇਹ ਹੈਗਾ Punjab ਦਾ ਲੱਤਾਂ ਲੰਮੀਆਂ ਵਾਲਾ ਸਟਾਰ। ਉਹ ਮੈਂ ਯਾਰ ਡਰਾਈਵਰ ਤਾਂ ਬੜੇ ਦੇਖੇ ਆ, ਪਰ ਇੰਨਾ ਘਟੀਆ ਡਰਾਈਵਰ ਨਹੀਂ ਦੇਖਿਆ। ਉਹ ਸਾਰੀ ਜਗ੍ਹਾ ਸੁੱਕੀ ਪਈ ਆ ਤੇ ਲਿਆ ਕੇ ਗੱਡੀ ਠੱਲਤੀ ਇਹਨੇ ਚਿੱਕੜ 'ਚ।
ਸ਼ਾਬਾਸ਼ ਬੇਟਾ।
ਸਿਆਣਿਆਂ ਨੇ ਵੈਸੇ ਸੱਚ ਹੀ ਕਿਹਾ,
ਆਹੋ ਵੈਸੇ ਯਾਰ ਵਾਕਈ ਇਹਨੇ ਲਿਆ ਚਿੱਕੜ ਦੇ ਵਿੱਚ।
ਅੱਛਾ, ਇੱਕ ਚੀਜ਼ ਹੈ।
ਜੱਬਲ ਪੁੱਤ ਜੰਮਣ ਤੇ ਕੰਧਾਂ ਕੰਬਣ।
ਕੰਧਾਂ ਕੰਬਣ।
ਵੈਸੇ ਇੱਕ ਚੀਜ਼ ਹੈ, ਇਹ ਚੀਜ਼ ਅਸੀਂ ਮੰਨਦੇ ਆ ਕਿ ਵੇਖ ਲਓ, ਵੀਡੀਓ ਦਾ ਬਰੀਕ ਤੋਂ ਬਰੀਕ ਪੁਆਇੰਟ ਵੀ ਚੁੱਕਦਾ।
ਉਹ ਸਾਡਾ ਸਾਨੂੰ ਨਹੀਂ ਪਤਾ ਚੱਲਦਾ।
ਇਹ ਹਰ ਹੁਣ ਵੇਖੋ, ਅਸੀਂ ਵੀਡੀਓ ਵੇਖ ਜਾਂਦੇ ਹਾਂ ਨਾ, ਸਾਨੂੰ ਇਸ ਚੀਜ਼ ਦਾ ਇਲਮ ਹੀ ਨਹੀਂ ਹੁੰਦਾ ਕਿ ਇਹਦੇ ਵਿੱਚ ਅਸੀਂ ਇਹ ਪੁਆਇੰਟ ਚੁੱਕਣਾ। ਵੇਖ ਲਓ, ਉਹਨੇ ਕਿੱਡਾ ਬਰੀਕ ਪੁਆਇੰਟ ਚੁੱਕਿਆ ਕਿ ਮੈਂ ਡਰਾਈਵਰ ਦੇ ਉੱਤੇ ਉਹ ਮੈਂ ਚਿੱਕੜ 'ਚ ਜਾ ਕੇ ਗੱਡੀ
ਅੱਛਾ, ਉਹ ਕੀ ਕਹਿੰਦੇ ਨੇ ਜਿਹਦੇ ਨਾਲ ਉਹ ਜਰਾਸੀਮ ਵੇਖੀਦੇ ਨੇ?
ਮਾਈਕਰੋਸਕੋਪ ਨਾਲ।
ਮਾਈਕਰੋਸਕੋਪ ਲਾ ਕੇ ਵੀਡੀਓ ਵੇਖਦਾ ਹੀ ਇੰਜ ਕਰਕੇ, ਓਏ ਆਹ ਪੁਆਇੰਟ ਹੈ, ਸਬਰ ਕਰ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਬੁਗੜੀ ਫੇਰ ਆ ਗਈ ਹੈ।
ਆਹ ਦੇਖ ਲਓ ਅਮਲੀਏ ਨੂੰ। ਉਹ ਇਹਨੇ ਪੂਰੇ Punjab ਦੇ ਲੋਕਾਂ ਦਾ ਨਾ ਜੀਣਾ ਹਰਾਮ ਕਰ ਰੱਖਿਆ। ਉਹ ਇਹਨੂੰ ਸਾਹਮਣੇ ਦਿਖੀ ਵੀ ਆਊਗਾ ਉਹ ਕੀ ਖਾਈ ਜਾਂਦੀ ਆ, ਫਿਰ ਵੀ ਪੁੱਛੀ ਆਊਗਾ, ਬੁਗੜੀ ਕੀ ਖਾ ਰਹੇ ਹੋ? ਸੱਚੀ ਯਾਰ, ਇਹਨਾਂ ਦੋਨਾਂ ਨੇ ਨਾ ਸਾਰੇ ਲੋਕਾਂ ਨੂੰ ਦੁਖੀ ਕਰ ਰੱਖਿਆ।
ਖਾੜੇ ਹੋ, ਖਾੜੇ ਹੋ।
ਦੁਖੀ ਕਰ।
ਏ ਰੁਕ ਜਾ, ਮੈਂ ਖਵਾਉਣਾ। ਏ ਆ ਵੀ, ਸ਼ਾਬਾਸ਼, ਖਾਇਆ ਕਰ, ਮੋਟੀ ਹੋਏਂਗੀ।
ਆਹ ਦੇਖ ਲਓ ਬੁਗੜੀ ਦੀ ਅਸਲੀ ਸ਼ਕਲ।
ਹੋਰ ਖਾ ਲਾ। ਬਸ ਰੱਜ ਗਈ, ਢਿੱਡੀ ਭਰ ਗਈ, ਠੀਕ।
ਹਾਂ, ਬੁਗੜੀ ਦੀ ਢਿੱਡੀ ਤਾਂ ਭਰ ਗਈ ਆ। ਹੁਣ ਇੱਕ ਕੰਮ ਕਰ, ਬੁਗੜੀ ਨੂੰ ਮੋਢੇ ਲਾ ਕੇ ਨਾ ਟਕਾਰ ਦਵਾ ਦੇ, ਕਿਉਂਕਿ ਪਨੀਰ ਖਾਦਾ ਹਾਜ਼ਮ ਹੋ ਜਾਊਗਾ।
ਇਹ ਉਹ ਬੱਚੇ ਨੂੰ ਨਾ
ਹਾਂ, ਮੈਂ ਬਹੁਤ ਖੁਸ਼ ਹਾਂ ਮੈਂ।
ਉਹ ਯਾਦ ਮੈਨੂੰ ਆਇਆ ਕਿ ਛੋਟੇ ਹੁੰਦੇ ਜਦੋਂ ਬੱਚੇ ਸੀ ਨਾ ਸਾਡੇ ਹੋਏ, ਠੀਕ ਹੈ, ਤੇ ਮਾਂ ਮਾਂ ਮੇਰੀ ਕਹਿੰਦੀ ਸੀ ਕਿ ਹਾਂ, ਉਦੋਂ ਆ ਕੇ ਤੇ ਥੱਪ ਥੱਪ ਥੱਪਕੀਆਂ ਦੇ ਦੇ ਕਿ ਜਿੰਨੀ ਦੇਰ ਡਕਾਰ ਨਾ ਨਾ ਲਿਆ, ਇਹਨੂੰ ਦੁੱਧ ਬਾਹਰ ਕੱਢ ਦੇਣਾ।
ਦੁੱਧ ਪਿਲਾ ਕੇ, ਫੀਡਰ ਪਿਲਾ ਕੇ ਉਹਨੂੰ ਡਕਾਰ ਦਵਾ।
ਉਹ ਕਹਿੰਦਾ ਚੱਲ ਉਹਨੂੰ ਮੋਢੇ ਚੱਲ, ਉਹਨੂੰ ਡਕਾਰ ਦਵਾ ਲੈ।
ਬੁਗੜੀ ਨੂੰ ਜਿਵੇਂ ਬੱਚਿਆਂ ਤਰ੍ਹਾਂ ਟਰੀਟ ਵੈਸੇ ਨਾਂ ਸੋਹਣਾ ਲੱਗਦਾ ਬੁਗੜੀ, ਬਹੁਤਾ ਇਹਦੇ ਮੂੰਹ ਚੋਂ ਸੱਜਦਾ।
ਬੁਗੜੀ, ਚੰਗਾ ਨਾਮ ਪਾਇਆ। ਬੁਗੜੀ। ਬਿਲਕੁਲ।
ਮਤਲਬ ਲਾਈਕ ਨਾਲੇ ਆਪਾਂ ਕਿਹੜਾ ਕਿਸ ਤੋਂ ਲੈ ਕੇ ਖਾਣਾ ਹਨਾ ਕੁਛ।
ਅੱਛਾ ਜੀ।
ਹਨਾ, ਮਤਲਬ ਜੋ ਵੀ ਆ ਮੈਂ ਆਪਦੇ ਸਿਰਫ ਘਰਦਿਆਂ ਕਰਕੇ।
ਜੋ ਵੀ ਆ, ਇਹ ਕੀ ਮਤਲਬ ਹੋਇਆ ਹੈ? ਉਹ ਤੇਰੇ ਬਾਰੇ ਤਾਂ ਹੁਣ ਬਾਬਾ ਜੀ ਦੱਸਣਗੇ। ਦੱਸਿਓ ਬਾਬਾ ਜੀ।
ਖੁਸਰਾ।
ਉਹ ਇੱਕ ਆਹ ਦੇਖ ਲਓ ਇੱਛਾਧਾਰੀ ਨਾਗ ਜੇ। ਉਹ ਇਹਨਾਂ ਨੇ Punjab ਚ ਆਪਦੀ ਵੱਖਰੀ ਯੂਨੀਅਨ ਬਣਾ ਰੱਖੀ ਆ।
ਆਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ।
ਓਏ ਕੱਲਾ ਨਹੀਂ Punjab 'ਚ, ਇਹਦੇ ਨਾਲ ਦੇ ਹੋਰ ਵੀ ਬੜੇ ਆ। ਆਹ ਦੇਖੋ।
ਓਏ ਉਹ ਵਾਕਈ ਇਹਨਾਂ ਦੀ ਇੱਕ ਯੂਨੀਅਨ ਹੀ ਹੈ ਵਾਕਈ ਪੂਰੀ।
ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ, Punjab 'ਚ ਇੰਨੇ ਟੈਂਪੂ ਜੇ ਆ ਕਿੱਥੋਂ ਗਏ ਆ? ਓ ਯਾਰ, ਇੰਨੇ ਤਾਂ ਤਿੰਨ ਟਾਇਰਾਂ ਵਾਲੇ ਟੈਂਪੂ ਜੇ ਨਹੀਂ ਫਿਰਦੇ ਜਿੰਨੇ ਇਹ ਫਿਰਦੇ ਆ। ਇੱਕ ਇਹਨਾਂ ਨੇ ਇੰਸਟਾਗ੍ਰਾਮ ਤੇ ਬੜਾ ਗੰਦ ਪਾ ਰੱਖਿਆ। ਉਹ ਇਹਨਾਂ ਨੇ ਇੰਸਟਾਗ੍ਰਾਮ ਦਾ ਨਾਮ ਹੀ ਚੇਂਜ ਕਰ ਦੇਣਾ ਮੈਨੂੰ ਲੱਗਦਾ। ਉਹ ਇੰਸਟਾਗ੍ਰਾਮ ਤੋਂ ਟੈਂਪੂਗ੍ਰਾਮ ਬਣਾ ਦੇਣਾ।
कहना क्या चाह रहे हैं भाई आप?
लोग ये बोलते हैं कि हमने खुद किया।
ਓਏ ਹੁਣ ਇਹ ਕੀ ਕਹਿੰਦੀ ਆ, ਇਹਦੀ ਗੱਲ ਵੀ ਸੁਣ ਲਓ।
या फेम के लिए किया। फेम तो हमारे पास पहले भी था, जब आपको बताया कि हम लोग कार्ट पे थे।
छी छी छी, आंखें देखो, नीयत में खोट साफ नजर आता है, हवस से भरी हुई।
ਆਹ ਦੇਖ ਲਓ, ਮਸਾਂ ਲੋਕੀ ਗੱਲ ਭੁੱਲਦੇ ਆ ਤੇ ਇਹ ਇੰਟਰਵਿਊ ਦੇ ਕੇ ਨਾ ਫਿਰ ਨਵਾਂ ਮੁੱਦਾ ਛੇੜ ਦਿੰਦੀ ਆ। ਓ ਯਾਰ, ਇਹਨੇ ਵੀ ਨਾ ਸੋਚ ਲਿਆ ਬਸ ਜਦੋਂ ਹੀ ਲਾਈਕ ਵਿਊ ਘਟ ਜਾਣ ਤੇ ਚਲੋ ਬਾਈ ਕੋਈ ਮੁੱਦਾ ਛੇੜ ਦਈਏ, ਫੇਰ ਆਉਣੇ ਸ਼ੁਰੂ ਹੋ ਜਾਣਗੇ।
ਫੇਰ ਹੋਣੇ ਸ਼ੁਰੂ ਹੋ ਜਾਣਗੇ।
ਓ ਯਾਰ, ਡਾਂਗ ਚੱਕ ਲਵੇ ਤੇ ਇਹਨਾਂ ਦੇ ਨਾ ਗਿੱਟੇ ਗਿੱਟੇ ਕੁੱਟੇ।
ਮੰਨਦੀ ਹਾਂ ਮੈਂ ਨਾਲ ਤੇਰੇ ਸਰਪੰਚ ਤੇ ਯਾਰ ਖੜੇ, ਪੈ ਗਿਆ ਕੇਸ ਦੁਬਾਰਾ ਤਾਂ।
ਉਹ ਇੱਕ ਆਹ ਦੇਖ ਲਓ, ਉਹ ਮੂੰਹ ਸਿਰ ਤੇ ਐ ਕਾਟੇ ਜੇ ਮਾਰੀ ਬੈਠਾ ਤੇ ਬਣਿਆ ਫਿਰਦਾ ਸਟਾਰ। ਉਹ ਇਹਨੂੰ ਕਬੱਡੀ ਦੇ ਟੂਰਨਾਮੈਂਟ ਤੇ ਹਾਰ ਪਾ ਕੇ ਸਨਮਾਨਿਤ ਕੀਤਾ ਜਾਂਦਾ, ਜਿਵੇਂ Punjab ਲਈ ਪਤਾ ਨਹੀਂ ਕਿੰਨੇ ਗੋਲਡ ਮੈਡਲ ਲੈ ਕੇ ਆਇਆ ਹੋਵੇ।
ਵਾਹ ਜੀ ਵਾਹ।
ਉਤੋਂ ਉਹ ਦੇਖ ਲਓ ਪਤੰਦਰ ਨੂੰ, ਉਹਦੇ ਪੈਰੀ ਹੱਥ ਲਾਈ ਜਾਂਦਾ, ਉਹਨੂੰ ਗੁਰੂ ਬਣਾਈ ਬੈਠਾ ਉਸਤਾਦ ਆਪਦਾ, ਜਿਵੇਂ ਉਹ ਤੋਂ ਬੀਨ ਵਜਾਉਣੀ ਸਿੱਖਦਾ ਰਿਹਾ। ਉਹ ਯਾਰ, ਇਹਨੂੰ ਕਬੱਡੀ ਦੇ ਟੂਰਨਾਮੈਂਟ ਤੇ ਤਾਂ ਹਾਰ ਪਾ ਕੇ ਸਨਮਾਨਿਤ ਕੀਤਾ ਜਾਂਦਾ ਤੇ ਇਹਦੀ ਇੱਜ਼ਤ ਦੇਖ ਲਓ।
ਜੇ ਤੇਰੀ ਬਾਂਹ ਟੁੱਟੀ ਆ, ਤੂੰ ਮਰੇਂਗਾ, ਤੇਰੀ ਮਾਂ ਮਰੂਗੀ, ਤੇਰੀ ਭੈਣ ਮਰੂਗੀ ਦੱਲਿਆ।
ਭਲਾ ਹੀ ਹੋਵੇ, ਇਹ ਤਾਂ ਸਿੱਧੀਆਂ ਹੀ ਹੋ ਗਈਆਂ।
ਤੈਨੂੰ ਮੈਂ ਦੱਸਦੀ ਆ ਕਿ ਮੈਂ ਕੀ ਚੀਜ਼ ਆ। ਤੇਰੇ ਚ ਤੇ ਇੰਨਾ ਦਮ ਤਾਂ ਹੈ ਨਹੀਂ, ਆਪਦੀ ਮਾਂ ਨਾਲ ਆ ਕੇ ਗੱਲ ਕਰੇਂਗਾ ਤੂੰ। ਇੱਕ ਕੁੜੀ ਤੋਂ ਸਟੋਰੀ ਪਵਾਉਣਾ ਤੂੰ, ਇੱਕ ਬਈਆ ਰਾਣੀ ਤੋਂ ਸਟੋਰੀ ਪਵਾਉਣਾ ਮੇਰੇ ਨੰਬਰਾਂ ਦੀ।
ਰਾਣੀ ਤੋਂ।
ਆਹ ਵੱਡੀ ਮਾਡਲ ਦੀ ਗੱਲ ਨਾ ਥੋੜੀ ਧਿਆਨ ਨਾਲ ਸੁਣੋ ਜੇ।
ਮਤਲਬ ਸਾਰੇ ਫਰਜ਼ ਮੇਰੀ ਮਾਂ ਨੇ ਹੁਣ ਤੱਕ ਮੇਰੇ ਨਿਭਾਏ ਆ ਤੇ ਮੇਰੇ ਦਿਲ 'ਚ ਵੀ ਬਹੁਤ ਇੱਛਾ ਆ ਕਿ ਮੈਂ ਉਹਨਾਂ ਲਈ ਕੁਝ ਕਰਾਂ ਹਨਾ, ਤੇ ਉਹ ਵੀ ਗੱਲ ਨੂੰ ਮਾਣ ਮਹਿਸੂਸ ਕਰਨ ਕਿ ਨਹੀਂ, ਅਸੀਂ ਆਪਣੇ ਬੱਚਿਆਂ ਲਈ ਕੁਝ ਕੀਤਾ ਤੇ ਬੱਚਿਆਂ ਨੇ ਮੁੱਲ ਮੋੜਿਆ। ਹਾਲੇ ਤੱਕ ਮੈਂ ਨਹੀਂ ਕਰ ਪਾਈ, ਬਟ ਇਨ ਫਿਊਚਰ ਮੈਂ ਜ਼ਰੂਰ ਕਰੂੰ।
ਓਏ ਨਾ ਕਰੀ ਵੀ ਨਾ ਅੱਗੇ ਕੁਛ। ਓਏ ਤੂੰ ਹੁਣੇ ਚੰਨ ਚਾੜਤਾ, ਅੱਗੇ ਜਾ ਕੇ ਕੀ ਕਰੇਂਗੀ? ਉਹ ਮਾਂ ਵਿਚਾਰੀ ਰੋਂਦੀ ਆ, ਪੁੱਤ ਇਹ ਛੋਟੇ ਕੱਪੜੇ ਨਾ ਪਾਇਆ ਕਰ, ਕਲੱਬਾਂ 'ਚ ਨਾ ਜਾਇਆ ਕਰ, ਦਾਰੂ ਨਾ ਪੀਆ ਕਰ। ਪਰ ਇਹ ਕਿੱਥੇ ਮੰਨਦੀ ਆ? ਉਹ ਇਹਨੇ ਤਾਂ ਨੰਗ ਪੁਣਾ ਦਿਖਾ ਕੇ ਬਸ ਫੇਮਸ ਹੋਣਾ। ਉਹ ਮਾਂ ਦੀ ਗੱਲ ਸੁਣੋ ਪਹਿਲਾਂ ਵਿਚਾਰੀ ਦੀ।
ਮੈਂ ਕੀ ਕਹਿੰਦੀ ਹਾਂ, ਤੂੰ ਸੰਧੂਆਂ ਦੀ ਧੀ ਏ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਉਣੀ ਏ, ਤੂੰ ਕੱਪੜੇ ਐਦਾਂ ਪਾਉਣੀ ਏ। ਨਹੀਂ ਪੁੱਤ, ਤੇਰਾ ਭਰਾ ਮੁੱਕਿਆ ਹੋਇਆ।
कितने तेजस्वी लोग हैं हमारे पास, कितने शानदार विचार रखते हैं।
ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਵੇਖ ਹੀ ਲਏ ਹੋਣੇ ਆ Punjab ਦੇ ਵਿੰਗੇ ਟੇਢੇ ਜਿਹੇ ਸਟਾਰ।
ਅੱਛਾ।
Punjab ਦੇ ਸਟਾਰ।
ਅੱਜ ਜਿਹੜੀ ਨਾ ਅੱਛਾ, ਅੱਜ ਦੀ ਜਿਹੜੀ ਵਧੀਆ ਮੈਨੂੰ ਲੱਗੀ ਨਾ, ਉਹ ਜਿਹੜੀ ਫਰੰਟ ਵਾਲੀ ਸਭ ਤੋਂ ਪਹਿਲੇ ਸੀ ਵੇਖੀ ਨਾ, ਬੁਗੜੀ ਵਾਲੀ ਜਿਹੜੀ ਉਹਨੂੰ ਜਰਾਬਾਂ ਪਵਾਉਂਦੇ ਸੀ।
ਇਹ ਕਹਿੰਦਾ ਢੂਈ ਦਾ ਮਣਕਣਾ ਟੁੱਟਾ ਹੋਇਆ ਵੇ।
ਕਹਿੰਦਾ ਨੂੰ ਵਸ ਨਹੀਂ ਚੱਲਦਾ, ਨਹੀਂ ਤੇ ਜੰਗਲ ਪਾਣੀ ਚ।
ਉੱਥੇ ਜਾ ਕੇ ਵੀ ਕਿਵੇਂ ਬੁਗੜੀ ਧੋ ਦੇ।
ਉਹ ਵਧੀਆ ਸੀ ਵੈਸੇ।
ਉਹ ਨਾ-
ਤੇ ਉਸ ਤੋਂ ਬਾਅਦ ਉਹ ਜਿਹੜਾ ਮੈਡ ਸੰਧੂ ਤੇ ਆ ਗਿਆ ਸੀ, ਕਹਿੰਦਾ ਚਾਦਰ ਮਾਂ ਨੇ
ਉਹ ਵੀ ਟੈਂਪੂ ਵਾਕਈ ਯਾਰ, ਮੈਂ ਤੇ ਹੈਰਾਨਗੀ ਹੈ, ਉਹ ਟੈਂਪੂਆਂ ਦਾ ਲੱਗਦਾ ਕਿਸੇ ਨੇ ਟਰੱਕ ਹੀ ਪੂਰਾ ਸਟਵਾਇਆ ਹੈ।
ਸਾਡੇ ਨਹੀਂ।
ਠੀਕ ਹੈ।
ਤੇ ਉੱਥੇ ਵਧੀਆ ਸੀ ਨਾ, ਕਹਿੰਦਾ ਮਾਂ ਨੇ ਚਾਦਰ ਦਿੱਤੀ ਆ ਪਾਉਣ ਵਾਸਤੇ, ਪਾ ਕੇ ਉਹ ਨੱਚਣਾ ਸ਼ੁਰੂ ਕਰ
ਨੱਚਣਾ ਸ਼ੁਰੂ ਕੀਤਾ। ਅੱਛਾ, ਇਹ ਵੇਖ ਕਿ ਚੜ੍ਹਦੇ ਦੇ ਵਿੱਚ ਟੈਂਪੂ, ਸਾਨੂੰ ਇਹਨਾਂ ਵੀਡੀਓ ਰਾਹੀਂ ਪਤਾ ਚੱਲਿਆ ਏ ਕਿ ਟੈਂਪੂ ਕਹਿੰਦੇ ਨੇ ਉੱਥੇ, ਪਰ ਸਾਡੇ ਇੱਥੇ ਮੋਸਟਲੀ ਖੁਸਰਾ ਵੀ ਕਹਿੰਦੇ ਨੇ ਤੇ ਕੇਕ ਵੀ ਕਹਿੰਦੇ ਨੇ ਵੀ ਕੇਕ ਨੇ ਇਹ, ਠੀਕ ਹੈ, ਜਾਂ ਕਹਿੰਦੇ ਨੇ ਤੀਸਰੀ ਦੁਨੀਆ।
ਵੀ ਕਹਿੰਦੇ। ਨਹੀਂ, ਵੈਸੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉਹਨਾਂ ਨੂੰ ਕੇਕ, ਅੱਛਾ, ਉੱਥੇ ਟੈਂਪੂ ਵੈਸੇ ਵਧੀਆ ਲੱਗਦਾ ਤੇ ਮੂੰਹ
ਕਹਿੰਦਾ ਟੈਂਪੂਆਂ ਨੇ Punjab 'ਚ ਗੰਦ ਪਾਇਆ ਹੈ।
ਇੱਕ ਹਾਸਾ ਨਿਕਲਦਾ ਵਾ। ਦੂਸਰਾ ਹੈ ਕਿ ਉਹ ਕਿ ਉਹਦਾ ਨਾਮ ਹੈ ਉਧਰ ਟੈਂਪੂ, ਤੇ ਇੱਧਰ ਮੈਨੂੰ ਕੇਕ ਦੀ ਸਮਝ ਨਹੀਂ ਆਈ। ਕੇਕ ਤੇ ਆਮ ਇੱਕ ਲਫ਼ਜ਼ ਹੈ ਨਾ।
ਉਹ ਇਹਨਾਂ ਨੂੰ ਕੇਕ ਹੀ ਕਿਹਾ ਜਾਂਦਾ ਹੈ। ਠੀਕ ਹੈ।
ਬਾਕੀ ਇਹ ਕਿ ਕਾਮੇਡੀ ਬੁਆਏ ਦੀ ਜਿਹੜੀਆਂ ਗੱਲਾਂ ਨੇ ਨਾ, ਉਹ ਵਧੀਆ ਹੁੰਦੀਆਂ।
ਘੈਂਟ। ਓਏ ਹੋਏ। ਔਰ ਬਈ ਗੱਲ ਇਹ ਵੇ ਕਿ ਜਿਹਨੇ ਚੰਗੀ ਰੀਲ, ਸਾਫ ਸੁਥਰੀ ਰੀਲ ਬਣਾਣੀ ਹੈ ਨਾ, ਉਹਦੇ ਵਾਸਤੇ ਤੇ ਭਾਈਜਾਨ ਖੁੱਲਾ ਪਲੇਟਫਾਰਮ ਹੈ, ਠੀਕ ਹੈ।
ਉਹਦੇ ਤੇ ਹਾਸਾ।
ਔਰ ਨਹੀਂ, ਮੈਂ ਵੈਸੇ ਕਿ ਨਾ ਇੱਕ ਥੋੜੀ ਜਿਹੀ ਗੱਲ ਸੀਰੀਅਸ ਵੀ ਕਰਨਾ ਚਾਹੁੰਦਾ ਵਾਂ ਕਿ ਯਾਰ ਕਮ ਸੇ ਕਮ ਤਮੀਜ਼ ਦੇ ਦਾਇਰੇ ਦੇ ਵਿੱਚ ਯਾਰ ਇਹ ਤੇ ਵੇਖੋ ਕਿ ਤੁਹਾਨੂੰ ਲੱਖਾਂ ਲੱਖਾਂ ਲੋਕਾਂ ਨੇ ਵੇਖਣਾ।
ਇੱਜ਼ਤ ਬੇਇੱਜ਼ਤੀ ਆਪਣੀ।
ਹੁਣ ਦੇਖੋ ਜੀ ਕਿ ਉਹ ਹੁਣ ਲਾਸਟ ਵਾਲੀ ਆਪਾਂ ਵੀਡੀਓ ਜਿਹੜੀ ਵੇਖੀ ਹੈ, ਉਹਦੇ ਵਿੱਚ ਇਹ ਵੇ ਕਿ ਉਹਦੀ ਮਾਂ ਹੱਥ ਜੋੜ ਕੇ ਲੱਗੀ ਹੈ, ਰੋਂਦੀ ਕਿ ਤੇਰਾ ਜਵਾਨ ਭਰਾ ਮੁੱਕਿਆ ਹੈ ਵੇ, ਠੀਕ ਹੈ।
ਰੋਂਦੀ ਪਈ ਹੈ ਮਾਂ। ਤੇ ਤੂੰ ਸੰਧੂਆਂ ਦੀ ਧੀ ਹੈ।
ਬਟ ਇਹੀ ਤੇ ਗੱਲ ਹੈ ਕਿ ਜਦੋਂ ਯਾਰ ਭਰਾ ਨਹੀਂ ਸਿਰ ਤੇ ਹੋਣਾ, ਪਿਓ ਨਹੀਂ ਸਿਰ ਤੇ ਹੋਣਾ, ਤੇ ਕੁੜੀਆਂ ਨੂੰ ਖੁੱਲੀ ਛੂਟ ਮਿਲ ਜਾਣੀ। ਕਮ ਸੇ ਕਮ ਯਾਰ ਤੁਸੀਂ ਇਹ ਤੇ ਵੇਖੋ ਕਿ ਅਸੀਂ punjabi ਹਾਂ, ਠੀਕ ਹੈ, ਕਿਉਂਕਿ punjabi ਸਾਰੇ ਹੀ ਭੈਣ ਭਰਾ ਨੇ, ਤੇ ਯਾਰ ਅਗਰ ਮੈਨੂੰ ਜ਼ਮਾਨਾ ਇਹਨਾਂ ਕੱਪੜਿਆਂ 'ਚ ਵੇਖੇਗਾ ਤੇ ਉਹ ਮੇਰੇ ਤੇ ਵੀ ਥੂ ਥੂ ਕਰੇਗਾ, ਮੇਰੀ ਮਾਂ ਨੂੰ ਵੀ ਗੱਲਾਂ ਸੁਣਾਏਗਾ।
ਇਹ ਵਾ ਕਿ ਤੁਸੀਂ ਮਤਲਬ ਅਗਰ ਕੋਈ ਫੋਰਨ ਕੰਟਰੀ 'ਚ ਰਹਿੰਦੇ ਹੋ ਨਾ, ਬਾਹਰ ਹੋ ਗਿਆ ਅਮਰੀਕਾ, ਕੈਨੇਡਾ, ਇੱਧਰ ਉਧਰ ਹੈ ਕਿ ਉਧਰ ਚੱਲਦਾ ਹੈ, ਉਧਰ ਲੋਕੀ ਫੀਲ ਵੀ ਨਹੀਂ ਕਰਦੇ, ਭਾਵੇਂ punjabi ਨੇ punjabi ਉੱਥੇ ਖਲੋਤੇ ਹੋਣ, ਕੋਈ ਪਾ ਕੇ ਜਾਵੇ, ਕਿਸੇ ਨੇ ਕਿਸੇ ਨੂੰ ਗੱਲ ਨਹੀਂ ਕਰਨੀ, ਪਰ Punjab ਤੇ Punjab.
ਉੱਥੇ ਚੱਲਦਾ ਟ੍ਰੈਂਡ। ਬਟ ਔਰ ਯਾਰ ਮੈਂ ਇਹ ਗੱਲ ਕਰਦਾ ਵਾਂ ਕਿ ਬਾਹਰ ਵੀ ਜਿਹੜੇ punjabi ਡਾਂਸ ਵੀ ਨੇ ਨਾ, ਉਹ ਵੀ ਤਮੀਜ਼ ਦੇ ਦਾਇਰੇ 'ਚ ਰਹਿ ਕੇ, ਠੀਕ ਹੈ, ਉਹ ਜਿਵੇਂ ਇਹ ਨਹੀਂ ਕਿ Punjab 'ਚ ਜਿਵੇਂ ਇਹਨਾਂ ਨੇ ਗੰਦ ਪਾਇਆ ਹੈ ਵੇ, ਠੀਕ ਹੈ, ਉਹ ਛੋਟੀ ਛੋਟੀ ਸਕਰਟਾਂ ਪਾ ਲੈਣੀਆਂ ਤੇ ਉਹ ਆਪਣਾ ਉਹ ਜਿਵੇਂ ਮੈਡ ਬੁਆਏ ਕਹਿੰਦਾ ਇੱਕ ਆ ਕੱਛੀ ਵਾਲਾ ਤੰਗ ਕੀਤੀ ਬੈਠਾ ਸਾਨੂੰ, ਠੀਕ ਹੈ, ਤੇ ਉਹ ਇਸ ਤਰ੍ਹਾਂ ਕਰਕੇ ਨਾ ਇਹ ਚੀਜ਼ ਜਿਹੜੀ ਨਾ ਵਾਰਾ ਨਹੀਂ ਖਾਂਦੀ।
ਹਾਂ, ਪਰ ਹਾਂ, ਉਹ ਵੀ ਉਹ ਇੰਜ ਦੇ ਕੱਪੜੇ ਨੇ। ਬਾਕੀ ਇਹ ਕਿ ਮਾਵਾਂ ਦੀ ਤੇ ਪਿਓਵਾਂ ਦੀ ਦੁਆ ਲੈ ਕੇ ਜਾਣਾ ਚਾਹੀਦਾ।
ਠੀਕ ਹੈ।
ਬਾਕੀ ਉਹ ਜਦ ਉਹਨਾਂ ਨੇ ਕਿਹਾ ਕਿ ਵਿਊਆਂ ਦੀ ਤੁਹਾਨੂੰ ਹਵਸ ਨਹੀਂ ਹੋਣੀ ਚਾਹੀਦੀ। ਇਹ ਇੱਜ਼ਤ ਬੇਇੱਜ਼ਤੀ ਵੀ ਕੋਈ ਚੀਜ਼ ਹੁੰਦੀ ਹੈ।
ਯਾਰ ਹੁਣ ਕਈ ਲੋਕ ਨੇ ਜਿਹੜੇ ਬੜੀਆਂ ਸਾਫ ਸੁਥਰੀਆਂ ਰੀਲਾਂ ਬਣਾਉਂਦੇ ਨੇ, ਉਹ ਤਮੀਜ਼ ਦੇ ਦਾਇਰਿਆਂ 'ਚ ਉਹਨਾਂ ਨੂੰ ਵੀ ਵਿਊ ਪਾਈਦੇ ਨੇ।
ਵਧੀਆ ਰੀਲਾਂ ਬਣਾਉਂਦੇ। ਹੁਣ ਇਹ ਵੇਖੋ ਕੀ ਕਰਦਾ ਪਿਆ, ਉਹਨਾਂ ਦੀਆਂ ਰੀਲਾਂ ਚੁੱਕ ਕੇ ਉਹਨਾਂ ਦੇ ਉੱਤੇ ਗੱਲਬਾਤ ਕਰਕੇ ਤੇ ਅੱਛੇ ਵਾਲੇ ਵਿਊ
ਠੀਕ ਹੈ। ਪਰ ਇਹ ਮੈਂ ਕਹਿੰਦਾ ਵਾਂ ਕਿ ਠੀਕ ਆਪਣਾ ਜਿਹੜਾ ਨਾ ਇਹ ਸਹੀ ਉਹਨਾਂ ਦੀ ਸਹੀ ਰੋਸਟਿੰਗ ਕਰਦਾ ਉਹਨਾਂ ਦੀ, ਠੀਕ ਹੈ।
ਰੋਸਟਿੰਗ ਹੁੰਦੀ ਹੈ, ਹੁੰਦੀ ਹੈ।
ਉਹ ਇਸੇ ਕਾਬਲ ਨੇ ਕਿ ਉਹਨਾਂ ਨੂੰ ਜਿਹੜਾ ਛਿੱਤਰ ਮਿਲਦੇ ਰਹਿਣ।
ਲੇਕਿਨ ਇਹ ਕਿ ਅੱਛਾ, ਅਗਰ ਜੇ ਬੰਦਾ ਪਰਸਨਲੀ ਹੋ ਕੇ ਸੋਚੇ ਤੇ ਫਿਰ ਬੰਦਾ ਬਹੁਤ ਕੁਝ ਕਰਦਾ, ਲੇਕਿਨ ਐਜ਼ ਅ ਫਨ ਦੇ ਤੌਰ ਤੇ ਵੇਖੋ ਨਾ ਤੇ ਵਧੀਆ ਸਮਝ ਲਓ ਕਿ ਤੁਹਾਨੂੰ ਇੰਟਰਟੇਨ ਉਹ ਕਰਨ ਦੇ ਨੇ।
ਹਾਂ, ਉਹ ਕਈ ਬਿਲਕੁਲ, ਉਹ ਕਈ ਵੀਰੇ ਆਪਣਾ ਕੱਲ ਵੀ ਮੈਸੇਜ ਕਰਦੇ ਪਏ ਸੀਗੇ ਕਿ ਯਾਰ ਨੌਨਸੈਂਸ ਇਹ ਉਹ ਲੰਬਰ ਵੀਡੀਓ, ਬਟ ਆਪਣਾ ਵੀਰ ਜੀ ਜਸਟ ਫੋਰ ਐਂਟਰਟੇਨਮੈਂਟ ਹੈ ਕਿ ਉਹ ਇਹਦੇ ਵਿੱਚ ਅਗਰ ਵਲਗਰ ਹੁੰਦੀ ਹੈ ਨਾ, ਠੀਕ ਹੈ, ਤੇ ਮੈਂ ਤੁਹਾਨੂੰ ਇੰਨਾ ਪਤਾ ਕਿ ਮੈਂ ਧੀਆਂ ਭੈਣਾਂ ਨੇ ਸਾਡੀ ਵੇਖਣੀ ਹੈ, ਠੀਕ ਹੈ, ਕਿਉਂਕਿ ਬਾਹਰ ਵੀ ਲੋਕਾਂ ਨੇ ਵੇਖਣੀ ਹੈ, ਚੜ੍ਹਦੇ Punjab 'ਚ ਵੀ, ਲਹਿੰਦੇ Punjab 'ਚ ਵੀ, ਸਾਰਿਆਂ ਨੇ ਵੇਖਣੀ ਹੁੰਦੀ ਹੈ। ਤੁਹਾਨੂੰ ਇੰਨਾ ਪਤਾ ਹੈ ਕਿ ਯਾਰ ਮੈਂ ਆਪਣੇ ਚੈਨਲ ਦੇ ਉੱਤੇ ਵਲਗਰ ਵੀਡੀਓ ਨਹੀਂ ਪਾਉਂਦਾ, ਠੀਕ ਹੈ, ਔਰ ਨਾ ਹੀ ਮੈਂ ਇਸ ਚੀਜ਼ ਨੂੰ ਚੰਗਾ ਸਮਝਦਾ ਵਾਂ, ਠੀਕ ਹੈ।
ਰਿਕਮੈਂਡ ਅਸੀਂ ਕਰਨੇ ਕਿਉਂਕਿ ਅਸੀਂ ਐਜ਼ ਅ ਫੈਮਿਲੀ ਬਹਿ ਕੇ ਦੋਵਾਂ ਜਣਿਆਂ ਨੇ ਵੇਖਣੀ ਹੁੰਦੀ ਹੈ ਇੱਕ।
ਫਨ ਹੈ ਯਾਰ, ਠੀਕ ਹੈ, ਵਿੱਚ ਕਈ ਚੀਜ਼ਾਂ ਐਸੀਆਂ ਵੀ ਆਉਂਦੀਆਂ ਨੇ, ਬਟ ਮੈਂ ਕੱਟ ਦਿੰਦਾ ਵਾਂ, ਠੀਕ ਹੈ, ਮੈਂ ਨਹੀਂ ਵਿੱਚ ਵੇਖਦਾ ਕਿਉਂਕਿ ਮੈਨੂੰ ਖੁਦ ਨੂੰ ਲੱਗਦਾ ਕਿ ਯਾਰ ਇਹ ਨਹੀਂ ਵੇਖਣ ਵਾਲੀ ਹੈ, ਠੀਕ ਹੈ, ਇਹਨਾਂ ਵਿੱਚੋਂ ਕੱਟ ਦਿਓ ਸੀ, ਠੀਕ ਹੈ।
ਹਾਂ, ਪਰ ਅਸੀਂ ਉਹਨੂੰ ਸਕਿਪ ਕਰ ਦਿੰਦੇ ਹਾਂ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ
ਬਾਕੀ ਇਹ ਵੀ ਕਿ ਇੰਟਰਟੇਨਮੈਂਟ ਕਰਦੇ ਆ, ਕਈ ਵੀਰਿਆਂ ਨੇ ਵਿੱਚ ਆਪਣਾ ਮਸਲ ਕਈਆਂ ਨੇ ਕਿਹਾ ਵੀ ਸੀ, ਉਹਨੇ ਕਿ ਯਾਰ ਜਸਟ ਜਿਹੜਾ ਨਾ ਆਪਣਾ
ਬਾਕੀ ਇਹ ਕਿ ਇਹ ਐਜ਼ ਅ ਇੰਟਰਟੇਨਮੈਂਟ ਪਰਪਸ ਵਾਸਤੇ ਡਿਫੈਂਡ ਵੀ ਕੀਤਾ ਸੀ। ਹਾਂ, ਜਸਟ ਤੁਸੀਂ ਬਸ ਨਾ ਐਜ਼ ਅ ਇੰਟਰਟੇਨਮੈਂਟ ਪਰਪਸ ਵਾਸਤੇ ਵੇਖੋ, ਬਾਕੀ ਜਿਹੜਾ ਵਾ ਇਹਦੇ ਵਿੱਚ ਹੋਰ ਕੋਈ ਮਕਸਦ ਨਹੀਂ ਹੈ, ਕਿਸੇ ਨੂੰ ਨੀਚਾ ਨਹੀਂ ਦਿਖਾਣਾ, ਕਿਸੇ ਨੂੰ ਕੁਛ ਨਹੀਂ ਦਿਖਾਣਾ। ਬਾਕੀ ਉਹ ਰੱਬ ਦੀ ਜ਼ਾਤ ਹੈ, ਸਭ ਨੂੰ ਰੱਬ ਨੇ ਬਣਾਇਆ ਤੇ ਅਕਲ ਸ਼ਊਰ ਵੀ ਹਰ ਬੰਦੇ ਨੂੰ ਦਿੱਤੀ ਹੋਈ ਹੈ।
ਬਿਲਕੁਲ। ਔਰ ਯਾਰ ਇੱਕ ਨਾ ਸਪੈਸ਼ਲੀ ਨਾਲੇ ਤੁਹਾਨੂੰ ਸਾਰਿਆਂ ਨੂੰ ਕਹਿਣਾ ਸੀਗਾ ਕਿ ਯਾਰ ਮੇਰਾ ਵੀਰਾ ਹੈ ਚੜ੍ਹਦੇ Punjab ਤੋਂ, ਠੀਕ ਹੈ, ਉਹਦਾ ਨਾਮ ਹੀ ਮੇਰੇ ਜ਼ਿਹਨ ਚੋਂ ਨਿਕਲ ਗਿਆ ਕਸਮ ਹੈ, ਠੀਕ ਹੈ।
ਫੈਜ਼ਾਨ ਸਾਹਿਬ, ਬਦਾਮਾਂ ਦੀ ਵਾਕਈ ਲੋੜ ਪੈ ਗਈ।
ਬਦਾਮਾਂ ਦੀ ਬੜੀ ਲੋੜ ਹੈ ਕਸਮ ਹੈ, ਮੈਨੂੰ ਬੜੀ ਲੋੜ ਹੈ ਬਦਾਮਾਂ ਦੀ, ਠੀਕ ਹੈ। ਉਹਦਾ ਹੈਗਾ ਜੋਬਨ, ਜੋਬਨ ਵਿਰਕ, ਠੀਕ ਹੈ, ਜੋਬਨ ਵਿਰਕ, ਉਹਨਾਂ ਦੀ ਨਾ ਤਬੀਅਤ ਖਰਾਬ ਹੋਈ ਪਈ ਕਾਫੀ ਜ਼ਿਆਦਾ, ਤੇ ਸਾਰੇ ਵੀਰੇ ਦੁਆ ਕਰੋ ਕਿ ਰੱਬ ਸੋਹਣਾ ਉਹਨਾਂ ਨੂੰ ਸਿਹਤ ਦੇਵੇ, ਸਿਹਤ ਤੰਦਰੁਸਤੀ ਦੇਵੇ, ਠੀਕ ਹੈ।
ਚੜ੍ਹਦੀ ਕਲਾ ਵਿੱਚ।
ਔਰ ਅਸੀਂ ਵੀ ਸਪੈਸ਼ਲੀ ਨਮਾਜ਼ ਪੜ੍ਹ ਕੇ ਵੀ ਉਹਨਾਂ ਵਾਸਤੇ ਦੁਆ ਕਰਨੀ ਹੈ, ਠੀਕ ਹੈ, ਕਿਉਂਕਿ ਯਾਰ ਸ਼ਾਇਦ ਕਿਸੇ ਟਾਈਮ ਇੰਜ ਹੁੰਦਾ ਹੈ ਕਿ ਜਿੱਥੇ ਦਵਾ ਹੀ ਕੰਮ ਨਹੀਂ ਨਾ ਆਉਂਦੀ, ਉੱਥੇ ਦੁਆ ਕੰਮ ਆ ਜਾਂਦੀ ਹੈ, ਠੀਕ ਹੈ।
ਬਿਲਕੁਲ।
ਕਈ ਦਫਾ ਹੁੰਦਾ ਕਿ ਦੁਆ ਜਿਹੜੇ ਨਾ ਅਰਸ਼ ਲਾ ਦਿੰਦੀ ਹੈ,
ਬਾਕੀ ਇਹ ਕਿ ਕੋਈ ਐਸਾ, ਹਾਂਜੀ, ਬਾਕੀ ਕੋਈ ਐਸਾ ਰੱਬ ਦਾ ਨੇਕ ਬੰਦਾ ਹੁੰਦਾ ਹੈ ਕਿ ਜਿਹੜਾ ਉਹਦੇ ਮੂੰਹ ਚੋਂ ਕੋਈ ਬੋਲ ਨਿਕਲਦੇ ਨੇ ਤਾਂ ਫੌਰਨ ਪੂਰੇ ਹੋ ਜਾਂਦੇ ਨੇ।
ਪੂਰੇ ਹੋ ਜਾਂਦੇ ਨੇ।
ਇਸ ਵਾਸਤੇ ਹਰ ਕਿਸੇ ਨੂੰ ਚੰਗੇ ਲਫ਼ਜ਼ਾਂ ਦੇ ਨਾਲ ਤੇ ਦਵਾਈ ਦੇਣੀ ਚਾਹੀਦੀ ਹੈ ਤਾਂ ਕਿ ਰੱਬ ਸਾਰਿਆਂ ਨੂੰ ਆਪਣੀ ਚੜ੍ਹਦੀ
ਬਿਲਕੁਲ ਜੀ, ਸਾਰੇ ਸਾਰੇ ਭੈਣ ਭਰਾਵਾਂ ਰੱਬ ਚੜ੍ਹਦੀ ਕਲਾ 'ਚ ਰੱਖੇ, ਜਿਹੜੇ ਬਿਮਾਰ ਨੇ ਰੱਬ ਸੋਹਣਾ ਉਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ, ਠੀਕ ਹੈ।
ਸਿਹਤਯਾਬ
ਤੇ ਸਪੈਸ਼ਲੀ ਆਪਣਾ ਜੋਬਨ ਵੀਰੇ ਵਿਰਕ ਵਾਸਤੇ, ਠੀਕ ਹੈ, ਇਹਨਾਂ ਵਾਸਤੇ ਵੀ ਦੁਆ ਗੋ ਸਾਰੇ ਕਿ ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਸਿਹਤ ਤੰਦਰੁਸਤੀ ਦੇਵੇ, ਠੀਕ ਹੈ।
ਜ਼ਰੂਰ ਦੁਆ ਗੋ ਹੋਈਏ, ਸਾਰੇ ਦੁਆ ਕਰਿਓ।
ਤੇ ਬਾਕੀ ਕਿਵੇਂ ਦੀ ਲੱਗੀ ਵੀਡੀਓ ਕਮੈਂਟਸ ਕਰਕੇ ਜ਼ਰੂਰ ਦੱਸੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਆਪਣਾ ਖਿਆਲ ਰੱਖਿਓ, ਦੁਆਵਾਂ 'ਚ ਯਾਦ ਰੱਖਿਓ, ਰੱਬ ਰਾਖਾ।